ਲਓ ਜੀ, ਫੇਸਬੁੱਕ, ਯੂਟਿਊਬ ਵਾਲੇ ਵੀਡੀਓ ਕਰ ਦਿਓ ਸ਼ੇਅਰ। ਦੇਖੋ ਫਿਰ ਫੁੱਲ ਕਾਮੇਡੀ ਮੂਵੀ ਚਾਹ, ਤੇ ਆਪਣੇ ਚੈਨਲ ਨੂੰ ਫੋਲੋ ਲਾਜ਼ਮੀ ਕਰ ਲਿਓ।
ਚਾਚਾ ਓਏ।
ਹਾਂ।
ਅੱਜ ਆ ਫੇਰ ਆ ਗਿਆ। ਅੱਜ ਨਾਲੇ ਤਾਂ ਕਰਦੇ ਆਂ ਤਾਂ ਟਾਈਮ ਖਰਾਬ ਆਪਾਂ, ਨਾਲੇ ਅੱਜ ਪਿਆਉਣੇ ਇਹਨੂੰ ਵੱਡੇ ਬੈਲੀ ਨੂੰ ਆਪਾਂ ਕੌਫੀ।
ਆਉਣ ਦੇ ਫਿਰ ਅੱਜ।
ਹਾਂ।
ਤੇ ਤਿਆਰ ਰਹੀਂ ਚੰਗਾ।
ਤਿਆਰ ਹੀ ਅੱਜ ਚੱਕਦੇ ਆਂ ਫੱਟੇ। ਰੋਜ਼ ਹੀ ਆ ਜਾਂਦਾ ਵਿਹਲੜ ਜਾ।
ਕੋਈ ਨਾ, ਆਉਣ ਦੇ।
ਕੀ ਹਾਲ ਆ ਬਾਈ?
ਠੀਕ ਆ, ਵਧੀਆ। ਹੋਰ?
ਲਾਈਟ ਆ ਗਈ?
ਹਾਂ, ਲਾਈਟ ਤਾਂ ਆ ਗਈ।
ਹੁਣੇ ਆਈ ਐ?
ਵਾਹਵਾ ਚਿਰ ਹੋ ਗਿਆ ਲਾਈਟ ਆਈ ਨੂੰ ਤਾਂ ਯਾਰ।
ਮੈਂ ਵੀ ਛੱਡ ਆਵਾਂ ਫਿਰ ਮੋਟਰ।
ਛੱਡ ਆ ਯਾਰ, ਐਂ ਕਰ, 2 ਮਿੰਟ ਬਹਿ ਜਾ, ਚਾਹ ਚੂ ਪੀਨੇ ਆ।
ਓ ਯਾਰ, ਹੁਣੇ ਲਾਈਟ ਆਈ ਐ, ਝੋਨੇ ਨੂੰ ਲੱਗ ਜੂਗਾ ਪਾਣੀ।
ਵਾਧੂ ਲਾਈਟ ਆਈ ਜਾਂਦੀ, ਊਂ ਹੀ ਆਹ ਕਰੀ ਜਾਂਦੇ, ਡਬੋਈ ਜਾਂਦੇ ਪਾਣੀ ਨਾਲ। ਉਹ ਛੱਡੇ ਜਾ, ਚਾਹ ਚੂ ਪੀਨੇ ਆ। ਓ ਕਾਲੀ, ਚਾਹ ਧਰ ਓਏ।
ਚਾਹ ਨੂੰ ਤਾਂ ਕੀ ਆ, ਫਿਰ ਪੀ ਲਾਂਗੇ।
ਚਾਹ ਪੀ ਕੇ ਜਾਈਂ, ਉਹ ਹੁਣ ਬਣਾ ਦਾ 2 ਮਿੰਟਾਂ 'ਚ। ਉਹ ਫੇਰ ਕਰ ਯਾਰ ਕੰਮ, ਜਦੋਂ ਚਾਹ ਬਣਾ ਕੇ ਰੱਖ। ਬਹਿਨੇ ਆ ਜਾ।
ਪਾਣੀ ਕਿੰਨਾ ਕੁ ਪਾਵਾਂ ਚਾਚਾ?
ਓਏ ਤਿੰਨ ਤਾਂ ਜਣੇ ਆ, ਦੋ ਬਾਟੀਆਂ ਪਾ ਲਾ, ਬਾਹਲਾ ਆ ਜਾਂਦਾ ਇਹ ਤਾਂ ਥੋੜ੍ਹੀ ਪੀਂਦਾ ਹੂ। ਆਹੋ। ਨਾ ਤੂੰ ਆਹੋ ਮੇਰੀ ਗੱਲ ਸੁਣ, ਕੀ ਵੇਖੀ ਜਾਂਦਾ? ਆ ਲੈ, ਉਹ ਵਗ ਜੀਂ, ਕੋਈ ਨਹੀਂ ਆ, ਹੁਣ ਚਾਹ ਬਣ ਜਾਣੀ
ਕਿੰਨਾ ਟਾਈਮ ਲੱਗੂਗਾ ਯਾਰ?
ਉਹ ਟਾਈਮ ਨੂੰ ਕੀ, ਗੱਲ ਸੁਣ, ਤੇ ਜੇ ਘਰੋਂ ਹੋਰ ਲੇਟ ਹੋ ਜਾਂਦਾ ਫੇਰ ਕੀ ਕਰ ਲੈਂਦਾ?
ਓਏ, ਉਦੋਂ ਨੂੰ ਲਾਈਟ ਵਗ ਜੂਗੀ।
ਉਹ ਨਹੀਂ ਜਾਂਦੀ ਲਾਈਟ ਲੂਟ, ਤੂੰ ਉਹ ਕਰੀ ਜਾਂਦਾ। ਤੇ ਉਹ ਨਾ ਉੱਪਰ ਝੋਨਾ ਕੀ ਕਹਿੰਦਾ ਕੀ?
ਝੋਨਾ ਤਾਂ ਠੀਕ ਆ।
ਅੱਛਾ।
ਤੂੰ ਮੈਨੂੰ ਜਾਣ ਦੇ ਯਾਰ।
ਓਏ ਛੱਡੇ ਹੀ, ਐਡੀ ਕੀ ਕਾਹਲ ਆ, ਊਂ ਹੀ ਪਤੰਦਰੋਂ ਕਾਹਲ ਕਰੀ ਜਾਂਦਾ, ਉਹ ਦੱਸ।
ਅੱਜ ਤਾਂ ਯਾਰ ਕਸੂਤੇ ਫਸਾ ਲਏ ਤੂੰ। ਕਿੰਨਾ ਕੁ ਟਾਈਮ ਲੱਗੂਗਾ, ਉਹਨੂੰ ਪੁੱਛ, ਆਵਾਜ਼ ਮਾਰ ਲਾ ਉਹਨੂੰ।
ਉਹ ਤਰੀ ਬੈਠਾ ਹੁਣ, ਉਹ ਸਿਲੰਡਰ ਤੇ ਕੀ ਲੱਗਦਾ, 2 ਮਿੰਟ ਚ ਚਾਹ ਬਣ ਜਾਣੀ ਹੁੰਦੀ ਐ।
ਓਏ ਇੰਨੇ ਚਿਰ ਚ ਤਾਂ ਮੈਂ ਮੋਟਰ ਛੱਡ ਕੇ ਵੀ ਆ ਜਾਂਦਾ ਯਾਰ। ਤੂੰ ਚਾਹ ਧਰੀ ਆ ਕਿ ਬੱਕਰਾ ਧਰਿਆ?
ਉਹ ਚਾਹ ਧਰੀ ਆ, ਹੁਣ ਸਿਲੰਡਰ ਤੇ 2 ਮਿੰਟਾਂ ਚ ਬਣ ਜੂ, ਤੈਨੂੰ ਊਂ ਹੀ ਕਾਹਲ ਹੋਈ ਪਈ ਐ। ਤੈਨੂੰ ਮੈਂ ਦੱਸਾਂ, ਊਂ ਹੀ ਤਾਂ ਉਹ ਕਰੀ ਜਾਂਦਾ। 2 ਮਿੰਟ ਚਾਹ ਤੇ ਲੱਗਣਗੇ, ਹੋਰ ਦੱਸ ਕੀ। ਨਾ ਉਹ ਰੇਹ ਰੂ ਕਿੰਨੀ ਕੁ ਪਾ ਦਿੱਤੀ ਸੀ ਉਹਨੇ ਚ?
ਉਹ ਰੇਹ ਤਾਂ ਪਾਤੀ ਸੀਗੀ ਦੋ ਗੱਟੇ।
ਅੱਛਾ।
ਤੂੰ ਕਿੰਨੀ ਪਾਤੀ?
ਮੈਂ ਤਾਂ ਬਸ ਆਹੀ ਪਾਇਆ 5-6 ਕੁ ਕਿੱਲੇ ਦੇ।
ਥੋੜ੍ਹੀ ਜਿਹੀ ਤਾਂ ਹੋਰ ਪਾ ਦੇ।
ਕਿਉਂ?
ਹੋਰ ਦੋ ਕੁ ਗੱਟੇ ਹੋਰ ਪਾ ਦੇ, ਆਪਾਂ ਕਿਹੜਾ ਖਾਣੇ ਆ।
ਆਹੋ।
ਕੀ ਝਾਕੀ ਆ ਤੂੰ, ਐਡੀ ਕਾਹਦੀ ਕਾਹਲ ਹੋਈ ਪਈ ਐ?
ਉਹ ਯਾਰ, ਉਹਨੂੰ ਪੁੱਛ ਲਾ, ਉਹਨੂੰ ਕਹੇ ਕੋਈ ਬਣਾ, ਇੰਨਾ ਕਿੰਨਾ ਕੁ ਟਾਈਮ ਲੱਗਦਾ ਯਾਰ? ਅੱਧਾ ਪੌਣਾ ਘੰਟਾ ਤਾਂ ਹੋ ਗਿਆ, ਨਾ ਉਹ ਅੰਦਰੋਂ ਨਿਕਲਦਾ।
ਉਹ ਅੰਦਰ ਧਰੀ ਬੈਠਾ ਉਹ। ਉਹ ਮੋਬਾਈਲ ਦੇ ਲਾਲਚ ਲੱਗ ਮੋਬਾਈਲ ਵੇਖੀ ਜਾਂਦਾ ਹੋਊਗਾ ਚਾਹ ਧਰ ਕੇ। ਆਹੀ ਕੰਮ ਆ ਉਹਦੇ ਕੋਲੇ, ਹੋਰ ਕੀ।
ਇੰਨੇ ਨੂੰ ਜੇ ਮੈਂ ਮੋਟਰ ਛੱਡਿਆ ਹੁੰਦਾ ਨਾ, ਹੁਣ ਨੂੰ ਅੱਧਾ ਕਿਆਰਾ ਲੱਗ ਜਾਣਾ ਸੀਗਾ।
ਹਾਂ।
ਪਾਣੀ ਫਿਰ ਜਾਣਾ।
ਉਹ ਅੱਧਾ ਮੈਂ ਕਹਿੰਦਾ ਕੁਛ ਹੋਰ ਲੱਗ ਜਾਂਦਾ।
ਆਪ ਤਾਂ ਤੂੰ ਛੱਡੀ ਬੈਠਾ।
ਚਾਹ ਅਸੀਂ ਨਾ ਜਿਹੜੀ ਚਾਹ ਪਿਆਉਣੇ ਆ, ਅਸੀਂ ਕਾੜ ਕੇ ਚਾਹ ਪਿਆਉਣੇ, ਕਾੜ ਕੇ ਸਪੈਸ਼ਲ ਪੂਰੀ ਵਧੀਆ ਐ ਦੁੱਧ ਦੱਧ ਪਾ ਕੇ। ਤੇ ਚਾਹ ਪੀ ਤੇ ਤੂੰ ਤਾਂ ਆਖੇਂਗਾ ਦੁਬਾਰੇ ਯਾਰ ਵੀ ਇੱਥੇ ਹੀ ਚਾਹ ਕਰਾਇਆ ਕਰਕੇ। ਤੂੰ ਵੇਖੀ ਤਾਂ ਨਜ਼ਾਰੇ ਚਾਹ ਦੇ।
ਅੱਜ ਪਤਾ ਨਹੀਂ ਕਿਹੜੀ ਪਿਆਉਂਗੇ, ਗੁੜ ਵਾਲੀ ਪਿਆਉਣੇ ਹੈਗੇ, ਖੰਡ ਵਾਲੀ।
ਚਾਚਾ।
ਹਾਂ।
ਡੱਬੀ ਕਿੱਥੇ ਆ?
ਟਾਈਮ ਖਰਾਬ ਕਰਨੇ, ਪਹਿਲਾਂ ਹੀ ਦੱਸ ਦਿੰਦੇ।